ਦਿਨ ਬ ਦਿਨ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਹਨ ਤੇ ਹਰ ਰੋਜ਼ ਕੋਈ ਨਾ ਕੋਈ ਕਿਤੇ ਨਾ ਕਿਤੇ ਚੋਰੀ ਦੀ ਜਾਂ ਲੁੱਟ ਦੀ ਘਟਨਾ ਸਾਹਮਣੇ ਆ ਹੀ ਜਾਂਦੀ ਹੈ। ਇਸੇ ਤਰ੍ਹਾਂ ਦੀ ਇੱਕ ਘਟਨਾ ਮੁਕੇਰੀਆਂ ਤਲਵਾੜੇ ਰੋਡ ਨਜ਼ਦੀਕ ਸਬਜ਼ੀ ਮੰਡੀ ਇਹ ਦਰਜਨ ਦੇ ਕਰੀਬ ਲੁਟੇਰਿਆਂ ਨੇ ਲੋਹੜੀ ਦੀ ਰਾਤ ਨੂੰ ਸੁਨਿਆਰੇ ਦੀ ਦੁਕਾਨ ਨੂੰ ਬਣਾਇਆ ਨਿਸ਼ਾਨਾ, ਕਰੋੜਾਂ ਤੋਂ ਵੱਧ ਦੀ ਕੀਤੀ ਲੁੱਟ। ਬੀਤੇ ਰਾਤ ਮੁਕੇਰੀਆਂ ਜੁਆਏ ਜੁਐਲਰਸ ਦੀ ਦੁਕਾਨ ਨੂੰ ਦਰਜਨ ਦੇ ਕਰੀਬ ਲੁਟੇਰਿਆਂ ਨੇ ਬਣਾਇਆ ਨਿਸ਼ਾਨਾ। ਮੁਕੇਰੀਆਂ ਸ਼ਹਿਰ ਵਾਸੀਆਂ 'ਚ ਇਹ ਖਬਰ ਅੱਗ ਵਾਂਗ ਫੈਲਦਿਆਂ ਹੀ ਬਾਕੀ ਦੁਕਾਨਦਾਰਾਂ ਦੇ ਵੀ ਸਾਹ ਸੁੱਕੇ। ਤੁਹਾਨੂੰ ਦੱਸ ਦਈਏ ਕਿ ਲੁੱਟਾਂ ਖੋਹਾਂ ਜਿਹੜੀਆਂ ਨੇ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ ਤੇ ਜਿਨ੍ਹਾਂ ਦੇ ਵਿੱਚ ਚੋਰਾਂ ਦੇ ਹੌਸਲੇ ਵੀ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ। ਜਦੋਂ ਗੱਲਬਾਤ ਕੀਤੀ ਗਈ ਤਾਂ ਇੱਥੇ ਜੋ ਖਬਰ ਨਿਕਲ ਕੇ ਸਾਹਮਣੇ ਆਈ, ਦੱਸਿਆ ਗਿਆ ਕਿ ਕਰੀਬ ਜਿਹੜਾ ਆ ਉਹ 6 ਮਿੰਟ ਦੇ ਵਿੱਚ ਵਿੱਚ ਜਿਹੜੀ ਇਹ ਚੋਰੀ ਕਰਕੇ ਜਿਹੜੇ ਚੋਰ ਨੇ ਇੱਥੋਂ ਰਫੂ ਚੱਕਰ ਹੋ ਜਾਂਦੇ ਨੇ ਤੇ ਨਾਲ ਦੀ ਨਾਲ ਕਿਹਾ ਜਾ ਰਿਹਾ ਆ ਲੋਕਾਂ ਵੱਲੋਂ ਕਿ ਇਹ ਚੋਰ ਪੱਕੇ ਪ੍ਰੋਫੈਸ਼ਨਲ ਚੋਰ ਨਜ਼ਰ ਆਉਂਦੇ ਨੇ। ਬਾਕੀ ਦੀ ਗੱਲ ਆਓ ਸੁਣ ਲੈਂਦੇ ਹਾਂ ਕੀ ਕਹਿੰਦੇ ਨੇ ਲੋਕ ਤੇ ਲੋਕਾਂ ਦੇ ਸਾਹ ਸੁੱਕੇ ਹੋਏ ਨੇ, ਉਹਨਾਂ ਦੀ ਵੀ ਗੱਲ ਸੁਣ ਲੈਂਦੇ ਹਾਂ।
ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਅਨੁਜ ਮਹਾਜਨ ਹੈ। ਜੋਏ ਜੁਐਲਰ ਦੇ ਨਾਂ ਤੇ ਮੇਰੀ ਦੁਕਾਨ ਹੈ, ਤਲਵਾੜਾ ਰੋਡ ਮੁਕੇਰੀਆਂ PNB ਦੇ ਨਾਲ।
ਕੀ ਵਾਕਿਆ ਹੋਇਆ ਜੋ ਦੁਕਾਨ ਤੇ ਚੋਰੀ ਹੋਇਆ?
ਵਾਕਿਆ ਅੱਜ ਰਾਤ ਕੋਈ 1:15, 1:30 ਵਜੇ ਦੇ ਕਰੀਬ ਕੋਈ 12-13 ਲੋਕ ਆਏ ਨੇ। ਉਹਨਾਂ ਨੇ ਦੁਕਾਨ ਦਾ ਸ਼ਟਰ ਤੋੜਿਆ ਔਰ ਤਸੱਲੀ ਨਾਲ ਚੋਰੀ ਕਰਕੇ ਗਏ ਨੇ ਔਰ ਟਫਨ ਗਲਾਸ ਲੱਗੇ, ਉਹਨੂੰ ਰਾਡਾਂ ਮਾਰ ਕੇ ਤੋੜੀਆਂ। ਪਹਿਲਾਂ ਉਹਦਾ ਦਰਵਾਜ਼ਾ ਤੋੜਿਆ, ਫਿਰ ਉਹ ਸ਼ੀਸ਼ਾ ਲੱਗਾ, ਉਹਦਾ ਬਲਾਸਟ ਵੀ ਹੋਇਆ। ਉਹਨਾਂ ਨੂੰ ਕੋਈ ਖਤਰਾ ਨਹੀਂ। 12-13 ਲੋਕ ਇੱਦਾਂ ਪਏ, ਉਹ ਮੈਨੂੰ ਲੱਗਦਾ ਦਿਨੇ ਵੀ ਕਿਸੇ ਨੂੰ ਪੈ ਕੇ ਕੁਝ ਕਰ ਸਕਦੇ ਨੇ, ਕੁਝ ਵੀ ਕਰ ਸਕਦੇ ਨੇ।
ਪ੍ਰੋਪਰ ਲੋਕੇਸ਼ਨ ਕੀ ਹੈ?
ਕਿਸ ਚੀਜ਼ ਦੀ?
ਤੁਹਾਡੀ ਸ਼ੋਪ ਦੀ।
ਮੇਰੀ ਤਲਵਾੜਾ ਰੋਡ ਮੁਕੇਰੀਆਂ ਔਰ ਨੀਅਰ PNB bank.
ਕਿੰਨਾ ਕੁ ਨੁਕਸਾਨ ਹੋਇਆ ਹੋਵੇ?
ਪੈਸਾ ਹੁਣ ਨੁਕਸਾਨ ਤੇ ਦੇਖਾਂ, ਮੈਨੂੰ ਲੱਗਦਾ ਜੀ ਜਿਹੜੀ 45-50 ਕਿਲੋ ਦੇ ਕਰੀਬ ਚਾਂਦੀ ਹੈ, ਉਹ 42 ਜਾਂ 44 ਜਾਂ 48, ਉਹ ਬਾਅਦ ਚ ਦੇਖਾਂਗੇ ਆਪਣੇ ਕਾਗਜ਼ਾਂ 'ਚ। ਤੇ ਦੂਸਰਾ ਮੇਰਾ ਸੋਨਾ ਸੀਗਾ, ਕੋਈ ਨੌ ਸਪਿਨ ਸੀਗੇ, ਉਹ ਕੋਈ ਹੈਗੇ ਆ ਪੰਜ ਛੇ ਡੱਬੇ ਸੀਗੇ, ਉਹ 250-300 ਗ੍ਰਾਮ ਉਹ ਹੋਣੇ ਆ। ਤੇ ਦੂਸਰਾ ਮੇਰਾ ਕੁਛ ਸਮਾਨ ਸੀਗਾ ਬਾਹਰ 170-80 ਗ੍ਰਾਮ ਗੋਲਡ ਦਾ। ਬਾਕੀ ਇੰਨਾ ਕੁ ਨੁਕਸਾਨ ਹੋਇਆ ਮੇਰਾ।
ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਕੀ ਕਹਿਣਾ, ਪ੍ਰਸ਼ਾਸਨ ਨੂੰ ਇਹੀ ਕਹਿਣਾ, ਇਹ ਜਿਹੜੇ ਆਏ ਦਿਨ ਵਾਰਦਾਤਾਂ ਹੁੰਦੀਆਂ ਪੂਰੇ ਪੰਜਾਬ ਦੇ ਵਿੱਚ, ਇਹ ਨੱਥ ਪਾਈ ਜਾਏ। ਹੋਰ ਕੀ ਕਹਿ ਸਕਦੇ ਅਸੀਂ?
ਸ਼ਹਿਰ ਦੇ ਵਿੱਚ ਇਹ ਮਾਹੌਲ ਹੈਗਾ?
ਸ਼ਹਿਰ ਦੇ ਵਿੱਚ ਮਾਹੌਲ ਮਾਰੇ, ਜਿੱਦਾਂ ਅਸੀਂ ਵੀਡੀਓ ਦੇਖਦੇ ਆ, ਉਹ ਦਿਨੇ ਵੀ ਪੈ ਜਾਣ, ਉਹ ਕਿਸੇ ਨੂੰ ਵੀ ਕੁਝ ਕਰ ਜਾਣ, ਬੰਦਾ ਕੀ ਕਰੇਗਾ? ਹੁਣ ਦੇਖਣ ਵਾਲੇ ਵੀ ਇਹੀ ਕਹੀਏ, ਕਿਸੇ ਨੇ ਦੇਖ ਵੀ ਲਿਆ ਹੋਵੇਗਾ, ਕੀ ਕਰਨਗੇ? ਉਹਨਾਂ ਕੋਲ ਵੈਪਨ ਵੀ ਹੈਗੇ ਆ, ਹਥਿਆਰ ਵੀ ਹੈਗੇ, ਕੀ ਨਹੀਂ ਕਰ ਸਕਦੇ ਉਹ? ਜੇ 12-13 ਇੱਥੇ ਹੋਣੇ, 10-12 ਅੱਗੇ ਪਿੱਛੇ ਵੀ ਹੋਣਗੇ। ਇਸ ਚੀਜ਼ ਨੂੰ ਕਿੱਦਾਂ ਨੱਥ ਪੈ ਸਕਦੀ ਹੈ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ।
ਅੱਜ ਦਾ ਜੋ ਡਾਕਾ ਇੰਨੀ ਤਾਦਾਦ ਦੇ ਨਾਲ ਮੁਕੇਰੀਆਂ ਸ਼ਹਿਰ ਦੇ ਵਿੱਚ ਜੈ ਮਹਾਜਨ ਦੀ ਦੁਕਾਨ ਦੇ ਵਿੱਚ ਪਿਆ ਹੈ ਔਰ ਇਹ ਇਤਿਹਾਸ ਦੇ ਵਿੱਚ ਇਹ ਇੱਕ ਪਹਿਲਾ ਵੱਡਾ ਡਾਕਾ ਜਿਹੜਾ ਸੋਨੇ ਦੀ ਦੁਕਾਨ ਤੇ 20-25 ਆਦਮੀ ਜਿਹੜੇ ਉਹ ਆਏ ਨੇ ਹਥਿਆਰਾਂ ਦੇ ਨਾਲ। ਕਿਸੇ ਦੀ ਅਗਰ ਕੋਈ ਦੇਖ ਵੀ ਲੈਂਦਾ ਤੇ ਕਿਸੇ ਦੀ ਜ਼ਰੂਰਤ ਨਹੀਂ ਵੀ ਉਹਨਾਂ ਅੱਗੇ ਮੁਕਾਬਲਾ ਕਰਦਾ ਔਰ ਬੜੇ ਉਹਨਾਂ ਨੇ ਆਰਾਮ ਦੇ ਨਾਲ ਲੁੱਟ ਕੇ, ਸ਼ੀਸ਼ੇ ਤੋੜ ਕੇ, ਮਾਲ ਲੁੱਟ ਕੇ ਲੈ ਗਏ ਨੇ। ਇੱਥੇ ਹੀ ਵੰਡ ਕੇ ਉਹਨਾਂ ਨੇ ਆਪਣਾ ਤਕਸੀਮ ਕਰਕੇ ਸਾਈਡਾਂ ਤੇ ਚਲ ਗਏ ਨੇ। ਐਡਾ ਵੱਡਾ ਡਾਕਾ ਜਿਹੜਾ ਇਤਿਹਾਸ ਦੇ ਵਿੱਚ ਇਹ ਸੁਣਨ ਚ ਕਦੀ ਨਹੀਂ ਆਇਆ, ਜਿਹੜਾ ਕਿ ਮੁਕੇਰੀਆਂ ਦੇ ਵਿੱਚ ਹੋਇਆ। ਅਸੀਂ ਇਹ ਪ੍ਰਸ਼ਾਸਨ ਅੱਗੇ ਮੰਗ ਕਰਨੇ ਆ ਕਿ ਇਹਨੂੰ ਜਲਦੀ ਤੋਂ ਜਲਦੀ ਟਰੇਸ ਕਰਕੇ ਇਹਦੀ ਰਿਕਵਰੀ ਕਰਾਈ ਜਾਏ ਔਰ ਤਾਂ ਹੀ ਸਾਡੀ ਬਰਾਦਰੀ ਨੂੰ ਇਸ ਦਾ ਹੌਸਲਾ ਮਿਲੇਗਾ, ਨਹੀਂ ਸਾਡੀ ਪੰਜਾਬ ਸਵਰਨਕਾਰ ਸੰਘ, ਆਲ ਇੰਡੀਆ ਸਵਰਨਕਾਰ ਸੰਘ ਇਹਦੇ ਉੱਤੇ ਐਕਸ਼ਨ ਲਏਗੀ ਔਰ ਉਹਨਾਂ ਦੇ ਨਾਲ ਅਸੀਂ ਮਹਾਜਨ ਸਾਹਿਬ ਦੇ ਨਾਲ ਖੜੇ ਆ, ਹਰ ਵੇਲੇ ਖੜੇ ਆ, ਖੜੇ ਰਹਾਂਗੇ।
ਕੀ ਲੱਗਦਾ, ਮੁਕੇਰੀਆਂ ਹਲਕੇ ਦੇ ਵਿੱਚ ਸੁਨਿਆਰੇ ਨੂੰ ਲੈ ਕੇ ਬਹੁਤ ਲੁੱਟਾਂ ਖੋਹਾਂ ਚੱਲ
ਗੱਲ ਇਹ ਆ, ਮੁਕੇਰੀਆਂ ਹਲਕੇ 'ਚ ਤੇ ਇਹੋ ਜਿਹਾ ਕੰਮ ਹੋ ਹੀ ਰਿਹਾ, ਪਰ ਸਾਰੇ ਹਿੰਦੁਸਤਾਨ ਦੇ ਵਿੱਚ ਸੋਨੇ ਦੀ ਦੁਕਾਨਾਂ ਦੇ ਉੱਤੇ ਜੁਐਲਰਾਂ ਨੂੰ ਮਾਰਿਆ ਜਾ ਰਿਹਾ, ਲੁੱਟਿਆ ਜਾ ਰਿਹਾ ਤੇ ਇਹ ਜਿਹੜਾ ਡਾਕਾ ਇੱਕ ਇਤਿਹਾਸਕ ਹੈ, ਜਿਹੜਾ 20-25 ਬੰਦੇ ਆ ਕੇ ਤੇ ਔਰ ਹੱਥਾਂ ਨਾਲ ਹੀ ਸ਼ਟਰ ਤੋੜ ਕੇ ਮਾਲ ਲੈ ਗਏ ਨੇ ਔਰ ਜਿਹੜਾ ਬਕਾਇਆ ਉਹਨਾਂ ਦੇ ਹੱਥ ਨਹੀਂ ਆਇਆ ਜਲਦਬਾਜ਼ੀ ਨਾਲ, ਡਾਇਮੰਡ ਦਾ ਸਮਾਨ, ਮੂੰਗਾ, ਫਰੋਜ਼ਾ, ਪੰਨਾ, ਉਹ ਸਾਰਾ ਸ਼ੀਸ਼ਿਆਂ ਦੇ ਵਿੱਚ ਉਹ ਮਤਲਬ ਪੈਰਾਂ ਦੇ ਵਿੱਚ ਉਹ ਖਿੱਲਰ ਗਿਆ, ਜਿਹੜਾ ਕਿ ਉਹਦੀ ਰਿਕਵਰੀ ਵੀ ਨਹੀਂ ਹੋ ਸਕਦੀ, ਜਿਹੜਾ ਕਿ ਉਹਦਾ ਕੋਈ ਅਸੀਂ ਇਕੱਠਾ ਕਰਕੇ ਉਹਨੂੰ ਆਪਣਾ ਇਸਤੇਮਾਲ ਕਰ ਸਕੀਏ। ਉਹ ਵੀ ਬੜਾ ਵੱਡਾ ਨੁਕਸਾਨ ਹੋਇਆ। ਸੋ ਇਹ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਜਲਦੀ ਤੋਂ ਜਲਦੀ ਰਿਕਵਰੀ ਕਰਕੇ।
ਪੁਲਿਸ ਨੇ ਤੁਹਾਡੇ ਕੋਲ ਪਹੁੰਚ ਕੀਤੀ ਹੈ, ਕੀ ਕਾਰਵਾਈ ਕੀਤੀ ਤੁਹਾਨੂੰ?
ਆਏ ਨੇ, ਉਹਨਾਂ ਨੇ ਆਪਣੀ ਜੋ ਕਾਰਵਾਈ ਉਹ ਕਰ ਰਹੇ ਨੇ, ਪੁਲਿਸ ਵਾਲੇ ਕਰ ਰਹੇ ਨੇ ਉਹ, ਪਰ ਅਸੀਂ ਇਸ ਕਾਰਵਾਈ ਨੂੰ ਡਿਲੇ ਨਹੀਂ ਹੋਣ ਦੇਣਾ। ਅਸੀਂ ਪੰਜਾਬ ਸਰਕਾਰ ਵੱਲੋਂ, ਆਲ ਇੰਡੀਆ ਸਰਕਾਰ ਵੱਲੋਂ ਵੀ ਪੂਰਾ ਜ਼ੋਰ ਲਾਵਾਂਗੇ, ਉੱਤੋਂ ਤੱਕ ਮਿਲਾਂਗੇ। ਕੋਈ ਇਹੋ ਜਿਹੀ ਡਿਲੇ ਵਾਲੀ ਕੋਈ ਗੱਲ ਨਹੀਂ, ਪੂਰਾ ਸਾਥ ਹੈ ਮਹਾਜਨ ਸਾਹਿਬ ਨਾਲ।
ਬੀਤੀ ਰਾਤ ਜੋ ਸਾਡੇ ਇੱਥੇ ਮੁਕੇਰੀਆਂ ਦੇ ਵਿੱਚ ਬਹੁਤ ਵੱਡਾ ਡਾਕਾ ਇੱਥੇ ਮਾਰਿਆ ਗਿਆ, ਸਾਡੇ ਜੋਏ ਮਹਾਜਨ ਜੀ, ਜਿਨ੍ਹਾਂ ਦੀ ਦੁਕਾਨ ਮੇਨ ਬਾਜ਼ਾਰ ਦੇ ਵਿੱਚ ਹੈ, ਜੀਟੀ ਰੋਡ ਦੇ ਉੱਪਰ ਹੈ, ਔਰ ਜਿਸ ਤਰੀਕੇ ਦੇ ਨਾਲ ਇਹ ਡਾਕਾ ਮਾਰਿਆ ਗਿਆ, ਇਹਨੂੰ ਦੇਖ ਕੇ ਸਾਡੇ ਸ਼ਹਿਰ ਦੇ ਵਿੱਚ ਵਪਾਰੀਆਂ ਦੇ ਵਿੱਚ ਇੱਕ ਡਰ ਦਾ ਮਾਹੌਲ ਪੈਦਾ ਹੋ ਗਿਆ। ਇਹ ਡਾਕਾ ਇਸ ਤਰੀਕੇ ਦਾ ਕਿ ਜੇ ਇਹਦੇ ਵਿੱਚ ਜਿੱਦਾਂ ਦੱਸਿਆ ਗਿਆ ਕਿ ਜੇ ਕੋਈ ਵਿਅਕਤੀ ਇੱਥੇ ਮੌਜੂਦਾ ਇੱਥੇ ਮੌਕੇ ਦੇ ਉੱਪਰ ਹੁੰਦਾ, ਸ਼ਾਇਦ ਉਹਦੇ ਜਾਨ ਦਾ ਘਾਣ ਵੀ ਕੀਤਾ ਜਾ ਸਕਦਾ ਸੀਗਾ। ਇਹ ਮੁਕੇਰੀਆਂ ਦੇ ਵਿੱਚ ਇੱਕ ਬੜੇ ਖਤਰਨਾਕ ਤਰੀਕੇ ਦੇ ਨਾਲ ਜੋ ਇਹ ਅੰਜਾਮ ਦਿੱਤਾ ਗਿਆ, ਇਹਦੇ ਪਿੱਛੇ ਜਿਹੜੇ ਮੁਕੇਰੀਆਂ ਦੇ ਵਿੱਚ ਉਹ ਲੋਕ ਜਿਨ੍ਹਾਂ ਦੀ ਕੋਈ ਆਇਡੈਂਟੀਫਿਕੇਸ਼ਨ ਨਹੀਂ ਹੈ, ਸਾਨੂੰ ਸ਼ੱਕ ਹੈ ਕਿ ਇਹਨਾਂ ਦੇ ਵਿੱਚ ਕੋਈ ਰੋਹਿੰਗਿਆ ਬੰਗਲਾਦੇਸ਼ੀ ਹੋ ਸਕਦੇ ਹੈ, ਉਹ ਲੋਕ ਹੋ ਸਕਦੇ ਜਿਹੜੇ ਕਿਸੇ ਖਾਸ ਮਨਸੂਬੇ ਦੇ ਨਾਲ ਮੁਕੇਰੀਆਂ ਦੇ ਵਿੱਚ ਆਏ ਹੈ।
ਪੁਲਿਸ ਨੂੰ ਇਹਦੀ ਵੈਰੀਫਿਕੇਸ਼ਨ ਕਰਨੀ ਚਾਹੀਦੀ ਹੈ। ਜਿਹੜਾ ਇਹ ਡਾਕਾ ਮਾਰਿਆ ਗਿਆ, ਇਹਦੇ ਜਿਹੜੇ ਮੌਜੂਦਾ ਲੋਕ ਹੈ, ਉਹਨਾਂ ਤਫਤੀਸ਼ ਹੋਣੀ ਚਾਹੀਦੀ, ਗ੍ਰਿਫਤਾਰ ਹੋਣੇ ਚਾਹੀਦੇ ਹੈ। ਪਰ ਇਹਦੇ ਨਾਲ ਨਾਲ ਇੱਥੇ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਜਿੰਨੇ ਵੀ ਬਾਹਰ ਝੁੱਗੀਆਂ ਜਾਂ ਜਿਹੜੇ ਦੂਜੇ ਲੋਕ ਇੱਥੇ ਮੌਜੂਦਾ ਇੱਥੇ ਹੈਗੇ ਆ, ਉਹਨਾਂ ਸਾਰੇ ਦੀ ਵੈਰੀਫਿਕੇਸ਼ਨ ਕਰਕੇ ਆਧਾਰ ਕਾਰਡ ਚੈੱਕ ਕਰੋ, ਉਹਨਾਂ ਦਾ ਸਾਰਾ ਕੁਝ ਚੈੱਕ ਕਰੋ, ਕਿਹੜੇ ਬਾਹਰੋਂ ਲੋਕ ਆ ਕਿੱਥੇ ਬਸਦੇ ਪਏ ਆ, ਇੱਥੇ ਮਾਹੌਲ ਨੂੰ ਖਰਾਬ ਕਰਦੇ ਪਏ ਆ। ਤੇ ਮੈਂ ਇਹੀ ਗੱਲ ਕਹਿਣੀ ਚਾਹਾਂਗਾ ਕਿ ਇਹਦੀ ਰਿਕਵਰੀ ਕਰਾਈ ਜਾਵੇ, ਪ੍ਰਸ਼ਾਸਨ ਜਿੰਨਾ ਛੇਤੀ ਹੋ ਸਕੇ ਇਹਦੇ ਉੱਪਰ ਕਾਰਵਾਈ ਕਰੇ ਤਾਂ ਕਿ ਜਿਹੜਾ ਸਾਡੇ ਮਨ ਦੇ ਵਿੱਚ ਡਰ ਦਾ ਮਾਹੌਲ ਵਿਆਪਤ ਹੋ ਰਿਹਾ, ਉਹ ਦੂਰ ਹੋ ਸਕੇ। ਧੰਨਵਾਦ।
ਸ਼ਹਿਰ ਦੇ ਵਿੱਚ ਹੀ ਇਹ ਕੰਮ ਹੋ ਰਿਹਾ ਵਾ, ਕੀ ਇਹਨਾਂ ਲੋਕਾਂ ਨੂੰ ਪ੍ਰਸ਼ਾਸਨ ਦਾ ਡਰ ਹੈ ਨਹੀਂਗਾ?
ਬਿਲਕੁਲ ਡਰ ਨਹੀਂ ਹੈ। ਇਹ ਤਾਂ ਇੱਕ ਚੁਣੌਤੀ ਹੈ, ਪ੍ਰਸ਼ਾਸਨ ਨੂੰ ਵੀ ਚੁਣੌਤੀ ਹੈ। ਜੇ ਅਸੀਂ ਦੇਖੀਏ, ਪ੍ਰਸ਼ਾਸਨ ਨੂੰ ਖੁੱਲ੍ਹੇਆਮ 10 ਲੋਕ, 12 ਲੋਕ ਆਉਂਦੇ ਆ, ਹੱਥਾਂ ਦੇ ਨਾਲ ਹੀ ਉਹ ਸ਼ਟਰ ਤਾਂ ਚੱਕਦੇ ਆ। 4 ਮਿੰਟ ਦੇ ਟਾਈਮਿੰਗ ਲਗਾ ਕੇ ਉਹਨਾਂ ਨੇ ਇਹ ਡਕੈਤੀ ਕੀਤੀ ਹੈ। 6 ਮਿੰਟ ਦੇ ਵਿੱਚ ਜਿਹੜਾ ਸਾਰਾ ਕਾਰਾ ਕੀਤਾ ਗਿਆ ਇਹ ਵਾਲਾ, ਇਹ ਪ੍ਰੋਫੈਸ਼ਨਲ ਲੋਕ ਹੈ। ਪ੍ਰਸ਼ਾਸਨ ਨੂੰ ਸੁਚੇਤ ਹੋਣ ਦੀ ਲੋੜ ਹੈ। ਮੈਂ ਫਿਰ ਇਹ ਗੱਲ ਕਹਿਣੀ ਚਾਹਾਂਗਾ ਕਿ ਜੇ ਪ੍ਰਸ਼ਾਸਨ ਕੁਛ ਨਹੀਂ ਕਰਦਾ ਤੇ ਵਪਾਰੀਆਂ ਵਾਸਤੇ ਬਹੁਤ ਔਖਾ ਹੈਗਾ ਕੰਮ ਹੈ ਵਾਲਾ।
ਤੁਹਾਡੇ ਵੱਲੋਂ ਪਹਿਲਾਂ ਵੀ ਕਾਰਵਾਈ ਬਹੁਤ ਕੀਤੀ ਗਈ ਹੈ ਕਿ ਜਿਹੜੇ ਬਾਹਰੋਂ ਲੋਕ ਆ ਰਹੇ ਉਹਨਾਂ ਦਾ ਆਧਾਰ ਕਾਰਡ ਵਗੈਰਾ ਚੈੱਕ ਕੀਤਾ ਜਾਏ, ਕਿ ਪ੍ਰਸ਼ਾਸਨ ਉਹਦੇ ਉੱਪਰ ਅਮਲ ਕਰ ਰਿਹਾ?
ਅਸੀਂ ਬਾਰ-ਬਾਰ ਕਹਿੰਦੇ ਹਾਂ ਜੀ, ਪ੍ਰਸ਼ਾਸਨ ਕੋਲੋਂ ਨਹੀਂ ਕੋਈ ਸਹਿਯੋਗ ਨਹੀਂ ਮਿਲਦਾ ਪਿਆ। ਮੌਜੂਦਾ ਇਸ ਵੇਲੇ ਵੀ ਮੁਕੇਰੀਆਂ ਵਿੱਚ ਬਹੁਤ ਸਾਰੇ ਲੋਕ ਇੱਦਾਂ ਦੇ ਹੋਣਗੇ ਜਿਨ੍ਹਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ ਹੋਈ ਦੀ। ਉਹਨਾਂ ਦੇ ਵਿੱਚ ਕੋਈ ਚੰਗੇ ਮਾੜੇ ਲੋਕ ਹੋ ਸਕਦੇ ਆ। ਇਹ ਪ੍ਰਸ਼ਾਸਨ ਦਾ ਦੇਖਣ ਦਾ ਕੰਮ ਹੈ। ਅਸੀਂ ਤਾਂ ਬਹੁਤ ਵਾਰ ਆਵਾਜ਼ ਉਠਾਈ ਹੈ ਵਾਲੀ।
ਕੀ ਆਸ ਕਰਦੇ, ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੀ ਕਰਦੇ ਆ ਕਿ ਸਾਡਾ ਮੁਕੇਰੀਆਂ ਹਮੇਸ਼ਾ ਸੇਫ ਰਿਹਾ ਹੈਗਾ, ਬੜੇ ਸ਼ਾਂਤ ਲੋਕ ਹੈ, ਸਾਨੂੰ ਸੁਰੱਖਿਆ ਚਾਹੀਦੀ ਹੈ, ਸਾਡੇ ਵਪਾਰ ਨੂੰ ਸੁਰੱਖਿਆ ਚਾਹੀਦੀ ਹੈ। ਉਹ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ।
ਰਾਤ ਵਾਕਿਆ?
ਹਾਂਜੀ, ਬੀਤੀ ਰਾਤ ਜਿਹੜੀ ਆ ਕੋਈ 2 ਵਜੇ ਦੇ ਕਰੀਬ ਸਾਡੇ ਇੱਥੇ ਲੋਕਲ ਪੁਲਿਸ ਐਸਐਚਓ ਸਾਹਿਬ ਨੂੰ ਇੱਕ ਫੋਨ ਰਿਸੀਵ ਹੋਇਆ ਵੀ ਇੱਕ ਹਾਜੀਪੁਰ ਰੋਡ ਤੇ ਜੋਏ ਆਪਣੇ ਜੂਲਰਸ ਨਾਂ ਦੀ ਸ਼ਾਪ ਹੈਗੀ ਆ, ਉੱਥੇ ਕੋਈ ਜਿਹੜੇ ਆ 10-12 ਬੰਦੇ ਆਏ ਆ, ਉਹਨੇ ਸ਼ਟਰ ਤੋੜ ਕੇ ਤੇ ਉੱਥੇ ਜਿਹੜੀ ਆ ਇੱਕ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। ਜੋ ਫੋਨ ਮਿਲਣ ਤੇ ਪਹਿਲਾਂ ਐਸਸੀ ਕਰਨੈਲ ਸਿੰਘ, ਬਾਅਦ ਚ ਐਸਐਚਓ ਸਾਹਿਬ ਖੁਦ ਗਏ ਸੀ। ਉੱਥੇ ਜਾ ਕੇ ਦੇਖਿਆ ਵੀ ਉਹਨਾਂ ਦਾ ਸ਼ਟਰ ਤੋੜ ਕੇ, ਉਹਨਾਂ ਦੇ ਜਿਹੜੇ ਸ਼ੀਸ਼ੇ ਵਗੈਰਾ ਤੋੜ ਕੇ, ਜਿਹੜੀ ਉਹਨਾਂ ਦੀ ਬਾਹਰ ਚਾਂਦੀ ਦੇ ਬਰਤਨ ਵਗੈਰਾ ਪਏ ਸੀ ਤੇ ਜੋ ਸੋਨੇ ਦੇ ਉਹਨਾਂ ਦੇ ਜਿਹੜੇ ਹੈਗੇ ਜੇਵਰਾਤ ਉਹਨਾਂ ਨੇ ਬਾਹਰ ਸ਼ੋਰੂਮ 'ਚ ਰੱਖੇ ਸੀ, ਉਹ ਜਿਹੜੇ ਆ ਚੋਰੀ ਕਰਕੇ ਲੈ ਗਏ ਆ। ਜਿੰਨੀ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਆਉਂਦਾ ਹੈ, ਉਹਦੇ ਵਿੱਚ ਦੇਖਿਆ ਵੀ 10-12 ਬੰਦੇ ਆਏ ਆ, ਜਿਨ੍ਹਾਂ ਨੇ ਆ ਕੇ ਆਪਣਾ ਕਿਸੇ ਰਾਡ ਵਗੈਰਾ ਨਾਲ ਸ਼ਟਰ ਨੂੰ ਤੋੜ ਕੇ ਅੰਦਰ ਦਾਖਲ ਹੋ ਕੇ ਤਾਂ ਉੱਥੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਅਸੀਂ ਸੀਸੀਟੀਵੀ ਫੁਟੇਜ ਦੇਖ ਰਹੇ ਹਾਂ। ਪਰਚਾ ਐਫਆਈਆਰ ਨੰਬਰ 11 ਦਰਜ ਕਰਤੀ ਆ ਤੇ ਮੈਂ, ਐਸਐਚਓ ਸਾਹਿਬ, ਸਾਰੀ ਟੀਮ ਆਪਾਂ ਲੱਗੇ ਆ, ਟੈਕਨੀਕਲ ਐਵੀਡੈਂਸ ਤੇ ਵੀ ਲੱਗੇ ਹੋਏ ਆ, ਸੀਸੀਟੀਵੀ ਕੈਮਰੇ, ਹਿਊਮਨ ਇੰਟੈਲੀਜੈਂਸ, ਇਹਨੂੰ ਜਲਦੀ ਟਰੇਸ ਕਰ ਲਵਾਂਗੇ।